ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਸ਼ੁਰੂਆਤ ਲੱਗੇ ਸੀ ਕਰਨ ਆਪਾਂ ਵੀ ਆਹ ਪੈਲੀਆਂ ਤੁਸੀਂ ਦੇਖ ਸਕਦੇ ਜਿਹੜੀਆਂ ਆਪਾਂ ਕਰਾਉਣੀਆਂ ਤੇ ਬਣਾਉਣੀਆਂ। ਪਿੰਡ ਵਿੱਚ ਜਿਹੜੀ ਬਿਜਾਈ ਦਾ ਕਾਰਜ ਜਿਹੜਾ ਸ਼ੁਰੂ ਹੋ ਚੁੱਕਾ, ਤਕਰੀਬਨ ਟਰੈਕਟਰ ਪੰਜ ਛੇ ਟਰੈਕਟਰ ਸਾਡੇ ਜਿਹੜੇ ਉਹ ਖੇਤ ਵਹਾਈ ਕਰ ਰਹੇ ਆ। ਖੇਤ ਜਿਹੜੇ ਉਹ ਬੱਤੇ ਨਹੀਂ ਆ ਰਹੇ, ਉੱਥੇ ਵੀ ਬਹੁਤ ਪ੍ਰੋਬਲਮ ਆ ਰਹੀ ਆ। ਤੇ ਇੱਥੇ ਵੀ ਹੁਣ ਜਿੱਦਾਂ ਆਪਾਂ ਆਹ ਜਿਹੜੀ ਜ਼ਮੀਨਾਂ ਬਣਾਉਣੀਆਂ ਸੀ, ਆਹ ਜਿਵੇਂ ਮੋਟਰ ਆ, ਦੇਖੋ ਮੋਟਰ ਬਿਲਕੁਲ ਹੀ ਜਿਹੜੀ ਅੱਗੇ ਵੀ ਅਸੀਂ ਦਿਖਾ ਲਈ ਸੀ, ਰੁੜ੍ਹ ਚੁੱਕੀ ਆ, ਕੋਠਾ ਮੋਟਰ ਦਾ। ਆਹ ਉੱਥੇ ਗਾਂਹ ਘਰ ਸੀਗਾ ਇੱਕ, ਬਿਲਕੁਲ ਘਰ ਹੀ ਰੁੜ੍ਹ ਗਿਆ, ਉਹਨਾਂ ਦੀ ਪੈਲੀ ਆ। ਇਹ 2-2, 3-3 ਕਿੱਲਿਆਂ ਵਾਲੇ ਲੋਕ ਆ ਜਿਹੜੇ ਅੱਜ ਵਾਹੁਣ ਦੇ ਲਈ ਆਏ ਸੀ ਵੀ ਵਾਹ ਦਈਏ ਤੇ 2-3 ਦਿਨਾਂ ਤੱਕ ਕੰਮ ਸਟਾਰਟ ਹੋ ਜੂ, ਪਰ ਨਹੀਂ, ਅੱਜ ਬੜੀ ਜੱਦੋ-ਜਹਿਦ ਕਰਨੀ ਪਈ, ਇੱਥੇ ਟਰੈਕਟਰ ਫਸ ਗਿਆ। ਦੋ ਟਰੈਕਟਰ ਲਾ ਕੇ ਤਕਰੀਬਨ 2-3 ਘੰਟੇ ਹੋ ਚੁੱਕੇ ਆ ਟਰੈਕਟਰ ਕੱਢਦਿਆਂ ਨੂੰ, ਤੇ ਹਜੇ ਤੱਕ ਪੈਲੀਆਂ ਨਹੀਂ ਬੱਤੇ ਆ ਰਹੀਆਂ ਤੇ ਹਜੇ ਤੱਕ ਕੰਮ ਜਿਹੜਾ ਉਹ ਬਿਜਾਈ ਦਾ ਹੀ ਚਾਲੂ ਆ। ਹੁਣ ਜਲਦ ਜਿਹੜਾ ਅਸੀਂ ਜਿੱਦਾਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਸੇਵਾਵਾਂ ਤੇ ਅਜਨਾਲੇ ਲਾਗੇ, ਰਮਦਾਸ ਦੇ ਲਾਗੇ ਉੱਥੇ ਸੇਵਾਵਾਂ ਜਿਹੜੀਆਂ ਹੁਣ ਸ਼ੁਰੂ ਕਰਾਂਗੇ ਇੱਕ ਦੋ ਦਿਨਾਂ 'ਚ। ਇੱਥੇ ਜਿਹੜਾ ਉੱਥੇ ਬਿਜਾਈ ਦਾ ਕਾਰਜ ਜਿਹੜਾ ਤੇ ਖਾਦ ਬੀਜ ਕੱਲ੍ਹ ਵੰਡ ਕੇ ਤੇ ਫਿਰ ਜਿਹੜਾ ਇੱਥੋਂ ਚਾਲਾ ਮਾਰਾਂਗੇ ਤੇ ਫਿਰ ਦੁਬਾਰਾ ਇੱਥੇ ਜਦੋਂ ਇਹ ਪੱਧਰ ਹੋ ਜਾਊਗਾ, ਐਨ ਬੱਤੇ ਆ ਜਾਊਗਾ, ਤਾਂ ਫਿਰ ਦੁਬਾਰਾ ਜਦੋਂ ਇੱਥੇ ਆਵਾਂਗੇ। ਸੇਵਾਵਾਂ ਚੱਲ ਰਹੀਆਂ ਆ, ਜਿਹਦੇ ਪੰਜ ਛੇ ਟਰੈਕਟਰ ਸਾਡੇ ਉਹ ਚੱਲਦੇ ਹੀ ਰਹਿਣੇ ਆ। ਵੀ ਆਲੇ ਦੁਆਲੇ ਕੰਮ ਨਿਬੇੜ ਲਈਏ, ਫਾਜ਼ਿਲਕਾ ਹੋ ਗਿਆ, ਰਮਦਾਸ ਹੋ ਗਿਆ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਬੀਜ, ਖਾਦ ਤੇ ਡੀਜ਼ਲ ਜਿਹੜਾ ਉੱਥੇ ਦੇ ਕੇ ਸੇਵਾਵਾਂ ਕਰਕੇ ਫਿਰ ਦੁਬਾਰਾ ਜਦੋਂ ਇਹ ਬੱਤੇ ਆ ਜਾਣਗੀਆਂ, ਫਿਰ ਜ਼ਮੀਨਾਂ ਬਣਾਉਣ ਦੇ ਲਈ ਦੁਬਾਰਾ ਆਵਾਂਗੇ, ਕਿਉਂਕਿ ਹਜੇ ਤੱਕ ਤਾਂ ਘੋਲ ਆ, ਖਾਲੀ ਟਰੈਕਟਰ ਹੀ ਨਹੀਂ ਚੱਲ ਰਿਹਾ ਤੇ ਬਹੁਤ ਸਾਰੇ ਕੱਪੜਿਆਂ ਦਾ ਹਾਲ, ਸਾਡੀ ਸਾਰੀ ਟੀਮ ਸਾਡੀ ਲੱਗੀ ਹੋਈ ਆ, ਹਜੇ ਤੱਕ ਸਹੀ ਨਹੀਂ ਹੈਗੀ। ਮੇਰੇ ਨਾਲ ਵੀਰ ਜੋਬਨ ਆ। ਜੋਬਨ, ਹਜੇ ਤੱਕ ਹਾਲਾਤ ਸਹੀ ਨਹੀਂ ਹੈਗੇ।
ਮੈਂ ਨਾ ਬੁਰੇ ਹਾਲ ਆ ਜੀ ਬਾਬਾ ਜੀ, ਇੱਥੋਂ ਦਾ ਹਜੇ ਤੱਕ ਕੱਲਾ ਟਰੈਕਟਰ ਹੀ ਬੜਾ ਔਖਾ ਕੱਢਿਆ ਜੀ।
ਔਖਾ ਕੱਢਿਆ। ਇਹ ਭਰਾ ਸਾਡਾ ਖੇਤ ਵਹਾਈ ਕਰ ਰਿਹਾ, ਪੱਠੇ ਬੀਜ ਕੇ ਦਿੱਤੇ ਆ, ਇਹ ਸੇਵਾਵਾਂ ਬਡਾਲੇ ਦੇ ਹੀ ਆ ਵੀਰ, ਆਪਣੇ ਟਰੈਕਟਰਾਂ ਤੇ ਸੇਵਾਵਾਂ ਕਰ ਰਿਹਾ। ਵੀਰ ਨੂੰ ਪਤਾ ਕਿਹੜੇ ਕਿਹੜੇ ਪਿੰਡ ਦੇ ਕਿੰਨੇ ਕਿੰਨੀ ਕਿਹਦੀ ਕਿਹਦੀ ਪੈਲੀ ਆ। ਇਹ ਤਿੰਨ ਚਾਰ ਬੰਦੇ ਨਿਰਵੈਰ ਹੋਇਆ, ਇਹ ਹੋਇਆ, ਇਨੀ ਦਿਨ ਰਾਤ ਇੱਕ ਕੀਤਾ ਆ ਸੇਵਾਵਾਂ ਦੇ ਲਈ, ਪੱਠੇ ਬੀਜ ਰਹੇ ਆ। ਹੋਰ ਜਿਹੜੇ ਜਿਨ੍ਹਾਂ ਦੀ ਟਰੈਕਟਰ ਨਹੀਂ ਹੈਗੇ, ਉਹਨਾਂ ਨੂੰ ਬੀਜ ਕੇ, ਪੈਲੀਆਂ ਬੀਜ ਕੇ ਦਿੱਤੀਆਂ ਜਾ ਰਹੀਆਂ। ਤੇ ਬਾਕੀ ਇੱਧਰ ਬਾਈ ਜੀ ਹੁਣੀ ਆ, ਜਿਨ੍ਹਾਂ ਦੀ ਇਹ ਪੈਲੀ ਆ, ਜਿਹੜੇ ਕਰਾ ਰਹੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਜੀ ਬਸਤੀ ਰਤੋਕੀ, ਬੱਗੂ ਵਾਲਾ।
ਅੱਛਾ, ਬਸਤੀ ਰਤੋਕੀ, ਠੀਕ ਹੈ ਜੀ।
ਤੇ ਇਹ ਦਰਿਆ ਨੇ ਨਾ ਪੈਲੀ ਪਰਲੇ ਤੋਂ ਸਾਡੀ ਵੱਢਤੀ ਆ।
ਵੱਢਤੀ ਆ ਜੀ। ਇਹ ਪੈਲੀ ਕਿੰਨੀ ਜਿਹੜੀ ਹੁਣ ਆਪਾਂ ਕਰਾ ਰਹੇ ਆ?
ਇਹ ਜੀ 20 ਕਿੱਲੇ ਥਾਂ ਹੈ।
ਇਹ ਤਾਂ ਬਿਲਕੁਲ ਬੱਤੇ ਤੇ ਆ, ਦੇਖੋ ਤੁਸੀਂ ਦੇਖ ਸਕਦੇ, ਇੱਥੇ ਟਰੈਕਟਰ ਚੱਲ ਰਿਹਾ।
ਇਹਦਾ ਵੱਤਰ ਤੇ ਉਧਰੋਂ ਖਚੀਚ ਕੇ ਆ ਸਕਦੀ ਆ, ਕਿੱਲੇ 'ਚ ਲਿਆਉਣੀ ਆ।
ਅੱਛਾ ਜੀ।
ਤੇ ਉਧਰੋਂ ਖਚੀਚ ਕੇ ਵਧੀਆ ਆ ਸਕਦੀ ਆ।
ਇਹ ਕੰਮ ਜਿਹੜਾ ਸਟਾਰਟ ਚੱਲ ਰਿਹਾ ਕਰਾਉਣ ਦਾ। ਹਾਂਜੀ, ਹਾਂਜੀ। ਕੰਮ ਜਿਹੜਾ ਸਟਾਰਟ, ਕੀ ਨਾਂ ਆਪਣਾ ਬਾਈ ਜੀ?
ਭਜਨ ਸਿੰਘ। ਧੰਨਵਾਦ ਭਾਜੀ, ਜਿਹੜਾ ਤੁਸੀਂ ਇੰਨੀ ਮਿਹਨਤ ਕਰ ਰਹੇ, ਲੋਕਾਂ ਦਾ ਭਲਾ ਕਰ ਰਹੇ ਜੇ।
ਲੋਕਾਂ ਤੋਂ, ਕਈਆਂ ਮਾਤੜਾਂ ਤੋਂ ਕਣਕਾਂ ਨਹੀਂ ਬੀਜੀਆਂ ਨੇ, ਜਿੰਨੀਆਂ ਪੈਲੀਆਂ ਖਰਾਬ ਹੋਈਆਂ।
ਖਰਾਬ ਹੋਈਆਂ ਪਈਆਂ।
ਇਹ ਤੁਹਾਡਾ ਕੰਮ ਆ, ਸ਼ਾਬਾਸ਼ ਏ ਤੁਹਾਡੇ, ਰੱਬ ਨੇ ਤੁਹਾਨੂੰ ਭੇਜਿਆ ਜੀ। ਆਹ ਪੈਲੀਆਂ ਨਹੀਂ ਤੇ ਕਿੰਨੇ ਪੱਧਰ ਕਰਨੀਆਂ ਸੀ ਜਿੰਨੀਆਂ ਇਹ ਖਰਾਬ ਕਰ ਗਿਆ। ਹੁਣ ਉਧਰਲੇ ਤੋਂ ਕਿੰਨੀ ਪੈਲੀ ਉੱਚੀ ਹੋ ਗਈ, ਵੇਖ ਲਓ, ਉਹ ਨਿਗਾਹ ਮਾਰੋ।
ਹਾਂਜੀ, ਬਹੁਤ।
ਓਨੀ ਮਿੱਟੀ ਖਿੱਚ ਕੇ ਲਿਆਉਣੀ ਕਿਤੇ ਸੌਖੀ ਪਈ ਹੈ ਜੀ?
ਨਹੀਂ, ਬੜਾ ਔਖਾ ਜੀ, ਆਮ ਬੰਦੇ ਗਰੀਬ ਦੇ ਕਿੱਥੋਂ ਬੰਦਾ ਖਿੱਚ ਲੂਗਾ ਜਿਹਨੇ ਉਹ।
ਨਾਲੇ ਖਰਚੇ ਸਾਰੇ ਕਰ ਲਏ ਜੀ, ਖਰਚੇ ਤਾਂ ਫਸਲ ਤੇ ਹੋ ਗਏ, ਰਹਿ ਕੋਲ ਕੀ ਗਿਆ ਸੀ? ਆਹ ਹੁਣ ਕਵਲ ਆ ਮਾਤੜ ਆ, ਇਹਦੀ 3 ਕਿੱਲੇ ਜ਼ਮੀਨ ਸੀ।
3 ਕਿੱਲੇ ਸਾਰੀ ਜਿਹੜੀ ਆ, ਇਹਨਾਂ ਦੀ ਜਿਹੜੀ ਆ ਵਿਚਾਰੇ ਤਿੰਨ ਖੇਤ ਜਿਹੜੀ ਆ ਬਿਲਕੁਲ ਦਰਿਆ ਦੇ ਵਿੱਚ ਜਿਹੜੀ ਆ ਚੁੱਕੀ ਆ।
ਸਾਰੀ ਜ਼ਮੀਨ
ਤਿੰਨ ਹੀ ਖੇਤ ਸੀ ਤੁਹਾਡੇ?
ਹਾਂਜੀ।
ਤਿੰਨ ਖੇਤ ਸੀਗੇ, ਤਿੰਨੇ ਖੇਤ ਉਹ ਦਰਿਆ 'ਚ ਰੁੜ੍ਹ ਗਈ। ਚਲੋ ਆਪਾਂ ਇਹਨਾਂ ਨੂੰ ਗਾਂ, ਜਦੋਂ ਸ਼ੁਰੂਆਤੀ 'ਚ ਗਾਂ ਦਿੱਤੀ ਸੀ ਵੀ ਚਲੋ ਗਾਂ ਦੁੱਧ, ਚਲੋ ਜਦੋਂ ਘਰ ਦੇ ਵਿੱਚ ਆਊਗਾ ਤਾਂ ਚਲੋ ਕੋਈ ਨਾ ਕੋਈ ਬੰਦਾ ਆਪਣਾ ਘਰ ਦਾ ਗੁਜ਼ਾਰਾ ਚਲਾ ਸਕਦਾ ਹੈ। ਇੱਦਾਂ ਮਤਲਬ ਜਿਹੜੇ ਹੁਣ ਕਿਸਾਨਾਂ ਜ਼ਮੀਨਾਂ ਰੁੜ੍ਹ ਗਈਆਂ, ਉਹਨਾਂ ਨੂੰ ਕੁਛ ਨਾ ਕੁਛ ਕਰਕੇ ਦੇਵਾਂਗੇ ਜਾਂ ਉਹਨਾਂ ਨੂੰ ਜਿੰਨੀ ਸਹਾਇਤਾ ਹੋ ਸਕੀ ਉਹ, ਜਾਂ ਕੋਈ ਮੱਝ ਗਾਵਾਂ ਜਾਂ ਉਹ ਲੈ ਕੇ ਦੇਵਾਂਗੇ।
ਮੈਂ ਨਾ ਜੀ, ਆਹ ਜਿਹੜੀਆਂ ਤੁਸੀਂ ਕਣਕਾਂ ਬਿਜਾਉਣ ਡਏ, ਇਹ ਬੜੀ ਵੱਡੀ ਸਹਾਇਤਾ ਹੈ। ਵਾਹਿਗੁਰੂ। ਇਹਦੋਂ ਵੱਡੀ ਹੋਰ ਕੀ ਆ ਜੀ? ਕਣਕ ਬੀਜੀ ਗਈ, ਜ਼ਿਮੀਂਦਾਰ ਦੀ ਪੈਰਾਂ ਸਿਰ ਹੋ ਜਾਊਗਾ। ਨਹੀਂ ਤਾਂ ਜ਼ਿਮੀਂਦਾਰ ਕੋਲੇ ਕੀ ਰਹਿ ਗਿਆ ਜੀ? ਖਰਚੇ ਤਾਂ ਸਾਰੇ ਕੀਤੇ ਪਏ ਆ ਤੇ ਕੋਲ ਕੀ ਆ ਜ਼ਿਮੀਂਦਾਰ ਦੇ?
ਕੁਛ ਵੀ ਨਹੀਂ।
ਇਹ ਧੰਨਵਾਦ ਤੁਹਾਡੇ ਜੀ, ਜਿਹੜੀ ਤੁਸੀਂ ਐਡੀ ਮਿਹਨਤ ਕਰਨ ਡਏ ਜੇ, ਭਜਾਈ ਫਿਰਦੇ ਗੱਡੀਆਂ, ਤੇਲ ਪਾਉਂਦੇ, ਦਿਨ ਰਾਤ ਇੰਨਾ ਮਿਹਨਤ ਕਰਨ ਡਏ ਜੇ, ਕਿਤੇ ਨਿੱਕੀ ਜਿਹੀ ਗੱਲ ਥੋੜ੍ਹਾ ਜੀ। ਤੇਲ ਪਾਉਣਾ ਬੰਦੇ ਦੇ ਟਰੈਕਟਰਾਂ ਦੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ, ਫਿਰ ਤੁਸੀਂ ਸੰਦ ਨਾਲ ਲਿਆਉਂਦੇ ਜੇ, ਬੜੀ ਵੱਡੀ ਸੇਵਾ ਜੀ ਤੁਹਾਡੀ। ਧੰਨਵਾਦ, ਤੁਸੀਂ ਲੋਕਾਂ ਦਾ ਭਲਾ ਕਰਨ ਡਏ। ਹੁਣ ਜਿੰਨੀਆਂ ਜ਼ਮੀਨਾਂ ਉੱਚੀਆਂ ਨੀਵੀਆਂ, ਇਹ ਤਾਂ ਅਸੀਂ ਬੀਜ ਹੀ ਨਹੀਂ ਸਕਦੇ, ਵਾਹ ਕੇ ਸਿੱਧੀਆਂ ਕਰ ਹੀ ਨਹੀਂ ਸਕਦੇ।
ਬੀਜ ਹੀ ਨਹੀਂ ਸਕਦੇ।
ਇਹ ਧੰਨਵਾਦ ਤੁਹਾਡੇ, ਜਿਹੜੀਆਂ ਜ਼ਮੀਨਾਂ ਸਿੱਧੀਆਂ ਕਰਨ ਡਏ।
ਬਿਲਕੁਲ, ਬਿਲਕੁਲ। ਤੇ ਚਾਰ ਟਰੈਕਟਰ ਲੱਗੇ ਹੋਏ ਆ ਇੱਧਰ, ਇਹ ਕਰਦੇ ਪਏ ਆ। ਹੁਣ ਅਸੀਂ ਇੱਧਰ ਇਹਨੂੰ ਲੱਗੇ ਸੀ ਕਰਨ, ਪਰ ਇਹ ਜਿਹੜੀ ਹਾਲਾਤ ਜਿਹੜੀ ਉਹ ਫਿਰ ਨਹੀਂ ਬਣੇ। ਟਰੈਕਟਰ ਵਿਚਾਰੇ 2 ਘੰਟੇ ਲੱਗ ਚੁੱਕੇ ਆ ਇਹਨੂੰ ਖੌਜਦੇ ਨੂੰ, ਬਾਹਰ ਕੱਢਦੇ ਨੂੰ। ਇਹ ਸਾਰੀ ਗਿੱਲੀ ਆ, ਇਹ ਸਾਰੀ ਇਹ ਗਿੱਲੀ ਆ। ਇਹ ਹੈਗੀ ਬਡਾਲੇ ਦੀ ਪੈਲੀ, ਇਹ ਹੈਗੀ ਰਤੋਕੀ ਬਸਤੀ ਦੀ ਜਿਹੜੀ ਪੈਲੀ ਹੈਗੀ ਆ। ਤੇ ਇਹ ਰਤੋਕੀ ਬਸਤੀ 'ਚ ਪੈਂਦੀ ਪੈਲੀ?
ਨਹੀਂ ਜੀ, ਇਹ ਰਤੋਕੀ ਬਸਤੀ ਪਿੰਡ ਆ ਸਾਡਾ। ਇਹ ਰਾਮ ਸਿੰਘ ਵਾਲੇ 'ਚ ਪੈਂਦੀ ਆ। ਇੱਥੋਂ ਰਾਮ ਸਿੰਘ ਵਾਲਾ ਚੱਲ ਪੈਂਦਾ, ਇੰਨਾ ਅੰਦਰ ਅੰਦਰ ਰਾਮ ਸਿੰਘ।
ਅੱਛਾ, ਰਾਮ ਸਿੰਘ ਵਾਲਾ।
ਹਾਂ, ਇਹ ਰਾਮ ਸਿੰਘ ਵਾਲਾ।
ਰਾਮ ਸਿੰਘ ਵਾਲੇ ਦੇ ਵਿੱਚ ਇਹ ਪੈਲੀ।
ਉਤਰਾ ਬਸਤੀ ਰਤੋਕੀ ਆ।
ਪਾੜਾ ਪਾ ਤਾ ਨਾ ਵੀ।
ਹਾਂ, ਵਿੱਚ ਪਾੜਾ ਪਾ ਤਾ, ਅੱਧੀ ਉੱਧਰ ਚਲ ਗਈ, ਇੱਧਰ ਚਲ ਗਈ।
ਫਿਰ ਇੱਥੇ ਦੋ ਦਰਿਆ ਬਣ ਗਏ, ਇੱਕ ਉਰਾਂ ਬਣ ਗਿਆ, ਇੱਕ ਪਰਲੇ ਦਾ ਹੋ ਗਿਆ, ਵਿੱਚ ਘਰੋਂ ਉੱਚਾ ਕਰ ਗਿਆ। ਪਹਿਲਾਂ ਬਿਲਕੁਲ ਇੱਥੇ ਨਾਲ ਸਾਡੇ ਕਿੱਲਾ ਇੱਕ ਵਗਦਾ ਸੀ। ਹੁਣ ਇਹ ਕੁਛ ਇੱਧਰ ਹੋ ਗਿਆ, ਕੁਛ ਉੱਧਰ ਹੋ ਗਿਆ, ਦੋਵੇਂ ਪਾਸੇ ਦਰਿਆ ਹੋ ਗਿਆ ਜੀ। ਉੱਧਰ ਪਰਲੇ ਦਾ ਬਾਬੇ ਲੱਗੇ ਆ, ਸ਼ਾਬਾਸ਼, ਉਹ ਵੀ ਬੜੀ ਵੱਡੀ ਮਿਹਨਤ, ਰੇਤਾ ਕੱਢਣ ਡਏ, 4-4 ਫੁੱਟ ਰੇਤਾ ਪੈ ਗਈ ਉੱਧਰ।
ਬਿਲਕੁਲ, ਬਿਲਕੁਲ, ਬਹੁਤ ਹਾਲਾਤ ਮਾੜੇ ਸਾਰੇ।
ਉਹ ਵੀ ਕਰਨ ਡਏ ਆ।
ਤੇ ਇੱਧਰ ਸਿਸਟਮ ਕੋਈ ਸਹੀ ਜਿਹੜਾ ਤਾਂ ਹੀ ਹੋਣਾ ਆ ਜੇ ਪੈਲੀਆਂ ਬੱਤੇ ਆਉਣਗੀਆਂ ਤੇ ਫੋਲਾਂਗੇ, ਫਿਰ ਜਿਹੜਾ ਤਰੀਕੇ ਦੇ ਨਾਲ ਜਿਹੜਾ ਵਹਾਈ ਹੋਊਗੀ। ਜਿਵੇਂ ਹੁਣ ਇਹ ਫੋਲ ਕੇ ਗਏ ਸੀ ਪਹਿਲਾਂ, ਆਹ ਦੇਖੋ, ਤੇ 5 ਦਿਨ ਹੋ ਗਏ ਫੋਲੀ ਨੂੰ, ਤੇ ਫਿਰ ਚਲੋ ਅਸੀਂ ਵੀ ਤਾਂ ਆਏ ਸੀ ਵੀ ਅੱਜ ਇਹਨੂੰ ਪੈਲੀ ਨੂੰ ਫੋਲ ਦਈਏ ਤੇ ਫਿਰ ਜਿਹੜਾ ਸਾਡਾ ਕਰਾਹ ਦਾ ਕੰਮ ਚੱਲ ਜੂਗਾ। ਪਰ ਇੱਥੇ ਆਉਂਦਿਆਂ ਨੂੰ ਟਰੈਕਟਰ ਜਿਹੜਾ ਸੀ ਬੈਠ ਗਿਆ ਤੇ ਉਹ ਗਾਂਹ ਗਿਆ, ਜਾਇਆ ਨਹੀਂ ਪਾਇਆ। ਤੇ ਹੁਣ ਜਿਹੜਾ ਇੱਧਰਲੇ ਪਾਸੇ ਕਰਾਹ ਦੇ ਟਰੈਕਟਰ ਚੱਲ ਰਹੇ ਆ। ਚਲੋ ਜਿਹੜੀ ਆਹ ਪੱਧਰ ਹੋਈ ਹੋਈ, ਇਹ ਤਾਂ ਚਲੋ ਕਰਾਹ ਦਾ ਕੰਮ ਚੱਲਦਾ। ਤੇ ਇਹ ਵੀਰ ਹੋਣੀ ਲੱਗੇ ਪਏ ਆ। ਚਲੋ ਜਿੰਨੀ ਸਹਾਇਤਾ ਸਾਡੀ ਆਪਾਂ ਕਰ ਰਹੇ ਆ ਤੇਲ ਦੀ, ਇਹਨਾਂ ਨੂੰ ਤੇਲ ਲਿਆ ਕੇ ਦਿੱਤਾ ਆ ਤੇ ਤੇਲ ਲਿਆ ਕੇ ਦੇ ਰਹੇ ਆ, ਫਿਰ ਲਿਆ ਦੇਵਾਂਗੇ ਤੇ ਫਿਰ ਹੀ ਇਹ ਕਰ ਸਕਦੇ ਆ, ਨਹੀਂ ਤਾਂ ਬੜਾ ਔਖਾ ਇਹਨਾਂ ਲਈ, ਬਹੁਤ ਜ਼ਿਆਦਾ ਔਖਾ ਆ ਜਿਹੜੇ ਆ, ਹੈ ਨਾ, ਕਿਉਂਕਿ ਪਹਿਲਾਂ ਵੀ ਫਸਲਾਂ ਇਹਨਾਂ ਦੀਆਂ ਮਰ ਗਈਆਂ 19 ਚ ਵੀ, 23 ਚ ਵੀ, ਹੁਣ ਫਿਰ ਜਿਹੜੀਆਂ ਸਾਰਾ ਕੁਝ ਦਰਿਆ ਲੈ ਗਿਆ ਬਹਾ ਕੇ।
ਜੋ 88 ਤੋਂ ਇਹ ਹਾਲ ਚੱਲਣ
ਇਹ ਹਾਲ ਚੱਲਣ ਡਿਆ।
ਚਲੋ ਸੰਗਤ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।